ਇਤਿਹਾਸ ਗਵਾਹ ਇਸ ਚੀਜ਼ ਦਾ, ਧਰਤੀ ਦੇ ਉੱਪਰ ਜੇਕਰ ਕੋਈ ਰੱਬ ਨੂੰ ਲੈ ਕੇ ਆਇਆ ਤਾਂ ਆਸ਼ਿਕ ਲੈ ਕੇ ਆਇਆ, ਹੋਰ ਕੋਈ ਨਹੀਂ ਲਿਆ ਸਕਦਾ। ਸਭ ਨੂੰ ਪਤਾ ਇਸ ਚੀਜ਼ ਦਾ। ਔਰ ਇਸ਼ਕ ਸ਼ੁਰੂ ਕਿੱਥੋਂ ਹੁੰਦਾ ਹੈ? ਆਪਣੇ ਘਰ ਤੋਂ। ਜੇ ਤੁਹਾਡੇ ਘਰ ਦੇ ਵਿੱਚ ਪ੍ਰੇਮ ਹੈ, ਘਰ ਦੇ ਵਿੱਚ ਪਿਆਰ ਹੈ, ਘਰ ਦੇ ਵਿੱਚ ਵੱਡਿਆਂ ਦਾ ਇੱਜ਼ਤ ਮਾਣ ਹੈ, ਤਾਂ ਸਾਰੇ ਰੱਬ ਘਰੇ ਹੀ ਨੇ, ਬਾਹਰ ਜਾਣ ਦੀ ਲੋੜ ਹੀ ਨਹੀਂ। ਔਰ ਜੇ ਘਰੇ ਘਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਲੇਸ਼ ਹੁੰਦਾ ਹੈ, ਫਿਰ ਮਹਾਭਾਰਤ ਦੇਖਣ ਦੀ ਲੋੜ ਹੀ ਨਹੀਂ, ਘਰੇ ਹੀ ਚੱਲ ਰਿਹਾ ਹੈ, ਪ੍ਰਸਤੁਤ ਕਰਤਾ ਗੋਦਰੇਜ। ਜੇ ਘਰ ਦੇ ਵਿੱਚ ਮੁਹੱਬਤ ਹੈ, ਪ੍ਰੇਮ ਹੈ, ਰੱਬ ਦਾ ਸ਼ੁਕਰੀਆ ਕਰੋ, ਧੰਨਵਾਦ ਕਰੋ ਉਹਦਾ। ਰਾਤ ਨੂੰ ਸੌਣ ਲੱਗੇ ਉਸ ਪਰਮਾਤਮਾ ਨੂੰ ਸਭ ਤੋਂ ਪਹਿਲਾਂ ਅਰਦਾਸ ਕਰਨੀ ਹੈ, ਜਿਸ ਵੀ ਚੀਜ਼ ਨੂੰ ਮੰਨਦੇ ਹੋ, ਕਿ ਰੱਬਾ ਜੇ ਤੈਨੇ ਮੈਨੂੰ ਕੱਲ੍ਹ ਦਾ ਸੂਰਜ ਦਿਖਾਇਆ, ਜੇ ਤੈਨੇ ਮੈਨੂੰ ਕੱਲ੍ਹ ਦਾ ਸੂਰਜ ਦਿਖਾਇਆ, ਤੇਰਾ ਲੱਖ ਲੱਖ ਸ਼ੁਕਰ ਹੈ, ਨਹੀਂ ਦਿਖਾਇਆ ਤੇ ਮੇਰੀਆਂ ਗਲਤੀਆਂ ਨੂੰ ਮਾਫ ਕਰਕੇ ਮੇਰਾ ਆਖਰੀ ਸਲਾਮ ਕਬੂਲ ਕਰੀ। ਮੇਰੀਆਂ ਗਲਤੀਆਂ ਨੂੰ ਮਾਫ ਕਰਕੇ ਮੇਰਾ ਆਖਰੀ ਸਲਾਮ ਕਬੂਲ ਕਰੀ। ਔਰ ਸਵੇਰੇ ਉੱਠਦੇ ਕੀ ਕਹਿਣਾ? ਰੱਬਾ ਤੇਰਾ ਲੱਖ ਲੱਖ ਸ਼ੁਕਰ ਹੈ, ਅੱਜ ਦਾ ਸੂਰਜ ਦੇਖ ਲਿਆ, ਅੱਜ ਕੰਮ ਉਹੀ ਕਰਾਂ ਜੀ ਤੇਰੀ ਰਜ਼ਾ ਹੋਵੇ। ਮੇਰੀ ਜ਼ੁਬਾਨ ਉਹ ਬੋਲੇ ਜੀ ਤੇਰੀ ਰਜ਼ਾ ਹੋਵੇ, ਮੇਰੇ ਹੱਥ ਉਹ ਕਰਨ ਜੀ ਤੇਰੀ ਰਜ਼ਾ ਹੋਵੇ, ਮੇਰੇ ਪੈਰ ਉੱਥੇ ਜਾਣ ਜੀ ਤੇਰੀ ਰਜ਼ਾ ਹੋਵੇ। ਮੈਂ ਬਾਰ-ਬਾਰ ਹੱਥ ਇੱਧਰ ਕਰ ਰਿਹਾ, ਤੁਸੀਂ ਮੇਰੇ ਹੱਥ ਵੱਲ ਨਾ ਦੇਖੋ, ਤੁਸੀਂ ਆਪਣੇ ਜਿਹੜੀ ਵੀ ਚੀਜ਼ ਨੂੰ ਮੰਨਦੇ ਹੋ, ਕੋਈ ਗੁਰੂ ਨੂੰ ਮੰਨਦੇ ਹੋ, ਕੋਈ ਪੀਰ ਨੂੰ ਮੰਨਦੇ ਹੋ, ਕੋਈ ਰੱਬ ਨੂੰ, ਕਿਸੇ ਵੀ ਰੂਪ ਚ ਮੰਨਦੇ ਹੋ, ਮੇਰੇ ਲਈ ਕੋਈ ਫਰਕ ਨਹੀਂ ਹੈਗਾ। ਮੇਰੇ ਲਈ ਸਾਰੇ ਰੱਬ ਇੱਕੋ ਜਿਹੇ। ਮੈਨੂੰ ਗੁਰਦੁਆਰਾ ਸਾਹਿਬ ਜਾ ਕੇ ਬਿਠਾਓ, ਮੈਂ ਉੱਥੇ ਵੀ ਪਾਠ ਕਰਨ ਲੱਗ ਜਾਂਦਾ। ਮੈਨੂੰ ਮਸਜਿਦ ਬਿਠਾਓ, ਉੱਥੇ ਵੀ ਬਾਤ ਕਰਨੀ ਹੈ। ਮੰਦਿਰ ਬਿਠਾਓ, ਉੱਥੇ ਵੀ ਹਨੂੰਮਾਨ ਚਾਲੀਸਾ ਪੜ੍ਹਨ ਲੱਗ ਜਾਣਾ। ਮੇਰੇ ਲਈ ਸਾਰਾ ਕੁਝ ਇੱਕੋ ਜਿਹਾ। ਲੇਕਿਨ ਮੇਰਾ ਮੰਨਣਾ ਸਿਰਫ ਇਹ ਹੈ ਕਿ ਇਸ਼ਕ ਦਿਲ ਦਾ ਹੈ। ਜੇ ਦਿਲ 'ਚ ਹੈਗਾ ਤਾਂ ਰੱਬ ਹੈਗਾ, ਨਹੀਂ ਤਾਂ ਕਿਤੇ ਵੀ ਨਹੀਂ ਹੈਗਾ।